ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਠੀਕ ਹੋ? ਤੇ ਬਾਰਿਸ਼ ਬੜੀ ਪੈ ਰਹੀ ਹੈਗੀ ਅੱਜ, ਧਰਮ ਨਾਲ ਰੂਹ ਖੁਸ਼ ਹੋ ਗਈ ਅੱਜ ਬਾਰਿਸ਼ ਦੇਖ ਕੇ, ਪੂਰਾ ਆਨੰਦ ਮੰਗਲ ਆ ਰਿਹਾ। ਮੈਂ ਵੀ ਅੱਜ ਘਰੇ ਹੀ ਸੀਗਾ, ਪਹਿਲਾਂ ਸਮਾਣੇ ਗਿਆ ਸੀ, ਸਤਸੰਗ ਸੀਗੀ, ਉਦੋਂ ਬਾਅਦ ਆ ਗਿਆ। ਦੇਖੋ ਪਿੱਛੇ ਕੁਛ ਨਹੀਂ ਦਿਖ ਰਿਹਾ, ਕਿੰਨੀ ਬਾਰਿਸ਼ ਪੈ ਰਹੀ ਹੈਗੀ, ਕੁਛ ਨਹੀਂ ਦਿਖ ਰਿਹਾ ਹੈਗਾ ਪਿੱਛੇ। ਤੇ ਉਦੋਂ ਬਾਅਦ ਦੇਖਦੇ ਆਂਗੇ ਥੋੜ੍ਹਾ ਜਿਹਾ ਜਦੋਂ ਮੀਂਹ ਹਟ ਗਿਆ ਨਾ, ਫਿਰ ਤੁਹਾਨੂੰ ਪਿੰਡ ਦਾ ਟੂਰ ਲਵਾਉਂਦੇ ਹਾਂ ਇੱਕ, ਤੁਹਾਨੂੰ ਦੇਖਦੇ ਹਾਂ ਸਾਡੇ ਪਿੰਡ ਵਾਲਾ ਟੂਰ ਦਿਖਾਵਾਂਗੇ, ਉੱਥੇ ਲਵਾਉਂਦੇ ਹਾਂ ਤੁਹਾਨੂੰ ਟੂਰ ਸਾਡੇ ਪਿੰਡ ਵਾਲਾ। ਦੇਖਦੇ ਹਾਂ ਪਿੰਡ ਦੇ ਆਲੇ ਦੁਆਲੇ ਕਿੱਦਾਂ ਦਾ ਮੌਸਮ ਰਹੂਗਾ, ਕਿੱਦਾਂ ਦਾ ਕਿੰਨਾ ਕੁ ਪਾਣੀ ਹੋਊ। ਚਲੋ ਫਿਰ ਦਿਖਾਉਂਦੇ ਹਾਂ ਤੁਹਾਨੂੰ ਵੀ, ਮਾੜਾ ਜਿਹਾ ਮੀਂਹ ਹਟ ਜਾਣ ਦਿਓ। ਮੀਂਹ ਬਹੁਤ ਪੈ ਰਿਹਾ ਜੀ, ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਦੇਖੋ ਕਿੰਨਾ ਮੀਂਹ ਪੈ ਰਿਹਾ ਹੈਗਾ। ਪੂਰੇ ਦਰਖਤ ਖੁਸ਼ ਨੇ ਪੂਰੇ।
ਖਾਂਡੇ ਵਾਲਾ ਨਹੀਂ ਹੈ, ਖਾਂਡੇ ਵਾਲਾ।
ਪਣਤਾਲੇ ਚੱਲ ਰਹੇ ਨੇਗੇ, ਨਾਲੀਆਂ ਉੱਪਰ ਦੀ ਚੱਲ ਰਹੀਆਂ ਨੇ। ਦੇਖੋ ਸਾਰੇ ਪਣਤਾਲੇ ਚੱਲ ਰਹੇ ਨੇਗੇ। ਤੇ ਆਜੋ ਫਿਰ ਹੁਣ ਆਪਾਂ ਚੱਲਦੇ ਆਂਗੇ ਪਿੰਡ ਦੇ ਆਲੇ ਦੁਆਲੇ ਦੀ ਗੇੜਾ ਮਾਰਨ। ਦੇਖੋ ਫਿਰਨੀ ਦੇ ਉੱਪਰ ਬਾਰਿਸ਼ ਕਰਕੇ ਕਈ ਥਾਵਾਂ 'ਤੇ ਪਾਣੀ ਖੜ੍ਹ ਜਾਂਦਾ ਗਾ, ਪਰ ਕੋਈ ਗੱਲ ਨਹੀਂ, ਕਿਉਂਕਿ ਬਾਰਿਸ਼ ਦੇ ਵਿੱਚ ਕੰਮ ਹੀ ਇਹ ਹੁੰਦੇ ਨੇਗੇ। ਬਾਕੀ ਜੇ ਗੱਲ ਕਰੀਏ, ਮੇਰਾ ਪਿੰਡ ਹੈ ਬੜਾ ਸੋਹਣਾ ਗਾ, ਸਾਰੇ ਪਿੰਡਾਂ ਤੋਂ ਵਧੀਆ ਸਾਡਾ ਪਿੰਡ ਆਹ ਦੇਖੋ। ਪਰ ਇੱਥੇ ਵੀ ਪਾਣੀ ਹਰ ਵਾਰ ਖੜ੍ਹਦਾ, ਕਿਉਂਕਿ ਇੱਥੋਂ ਕਿਤੋਂ ਉੱਚਾ ਕਿਤੋਂ ਨੀਵਾਂ ਕੁਛ ਵੀ ਲਾ ਲਓ, ਅਤੇ ਇੱਥੋਂ ਹੈਗਾ। ਅਤੇ ਆਪਾਂ ਹੁਣ ਤੁਹਾਨੂੰ ਕਰਾਉਂਦੇ ਹੈਗੇ ਪਿੰਡ ਦੀ ਇੱਧਰਲੀ ਫਿਰਨੀ ਦੀ ਸੈਰ। ਬਾਰਿਸ਼ ਕਿਣਮਿਣ ਪੈ ਰਹੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਅਤੇ ਹੁਣ ਆਪਾਂ ਮੁੜਦੇ ਆਂਗੇ ਅੱਡੇ ਵਾਲੇ ਪਾਸੇ।
ਹੋਰ ਕਿਵੇਂ ਆ?
ਅਤੇ ਚਲੋ ਫਿਰ ਹੁਣ ਕਰ ਲਈ ਗੱਡੀ ਸਿੱਧੀ ਉੱਧਰ ਨੂੰ। ਆ ਦੇਖੋ ਇੱਧਰ ਵੀ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਆ। ਇੱਧਰ ਵੀ ਦੇਖੋ ਨਾਲਾ ਬਿਲਕੁਲ ਨਾ ਘਰਾਂ ਦੇ ਨਾਲ ਨਾਲ ਚੱਲਦਾ ਗਾ, ਘਰਾਂ ਨੂੰ ਸੇਮ ਆਈ ਪਈ ਹੈਗੀ। ਅਤੇ ਬਾਕੀ ਆਹ ਟੋਟੇ ਦਾ ਪਤਾ ਨਹੀਂ ਰੱਬ ਜਾਣੇ ਕਦੋਂ ਹੀਲਾ ਹੋਊਗਾ ਕਦੋਂ ਨਹੀਂ, ਇਹ ਵੀ ਟੋਟਾ ਬੜਾ ਬੁਰਾ ਹਾਲ ਆ। ਆਹ ਦੇਖੋ ਸਾਹਮਣੇ ਪਾੜ ਪਾਏ ਪਏ ਨੇ ਸੜਕ ਦੇ ਵਿੱਚ, ਅਤੇ ਆਹ ਦੇਖੋ ਬੜਾ ਬੁਰਾ ਹਾਲ ਹੈਗਾ ਇੱਥੇ। ਇਹ ਵੀ ਸਰਕਾਰ ਨੂੰ ਚਾਹੀਦਾ ਗਾ ਵੀ ਇੱਥੇ ਥੋੜ੍ਹਾ ਮੋਟਾ ਕੁਛ ਕਰੇ, ਇਹਦੇ ਬਾਰੇ ਵੀ ਧਿਆਨ ਦੇਵੇ, ਕਿਉਂਕਿ ਕਾਫੀ ਇੱਥੇ ਡਿੱਗਣ ਦੇ ਚਾਂਸ ਹੁੰਦੇ ਨੇ, ਐਕਸੀਡੈਂਟ ਵਗੈਰਾ ਵੀ ਹੋ ਸਕਦੇ ਨੇਗੇ, ਕਿਉਂਕਿ ਇਤਬਾਰ ਨਹੀਂ ਹੁੰਦਾ ਹੈਗਾ ਵੀ ਕੀ ਗੱਲਬਾਤ ਕਿੱਦਾਂ ਗੀ। ਅਤੇ ਬਾਕੀ ਆਲਮੋਸਟ ਸਾਰੇ ਤਕਰੀਬਨ ਪਿੰਡ ਦੀ ਫਿਰਨੀ ਠੀਕ ਆ ਗੀ, ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਦੇਖੋ ਜਿਵੇਂ ਆਹ ਪਾੜ ਪਾਇਆ ਹੋਇਆ ਹੈਗਾ, ਅਤੇ ਕਿਤੇ ਕਿਤੇ ਇੱਧਰਲੇ ਪਾਸੇ ਹੈਗਾ ਕੁਛ। ਅਤੇ ਹੁਣ ਦੇਖਦੇ ਆਪਾਂ ਚੱਲਦੇ ਹੈਗੇ। ਬਾਕੀ ਆਲਮੋਸਟ ਸਾਰਾ ਠੀਕ ਆ, ਵਧੀਆ ਸੋਹਣਾ ਪਿੰਡ ਹੈਗਾ। ਨਹੀਂ ਕਈ ਪਿੰਡਾਂ ਦੇ ਵਿੱਚ ਤਾਂ ਬਿਲਕੁਲ ਵੀ ਵਿਕਾਸ ਨਹੀਂ ਹੁੰਦਾ, ਸਾਡੇ ਪਿੰਡ ਦਾ ਫਿਰ ਵੀ ਬੜਾ ਸੋਹਣਾ ਵਿਕਾਸ ਹੈਗਾ। ਤੁਸੀਂ ਦੇਖੋ ਬਹੁਤ ਵਧੀਆ ਸਿਸਟਮ ਆ ਸਾਡੇ ਪਿੰਡ ਦਾ।
ਤੇ ਹੁਣ ਆਪਾਂ ਚੱਲਦੇ ਆਂਗੇ ਘਰ ਵੱਲ ਨੂੰ, ਪਾਵਾਂਗੇ ਫੇਰਾ ਆਪਾਂ। ਸਾਹਮਣੇ ਦਰਵਾਜ਼ੇ ਵਾਲੀ ਸੜਕ ਜਾਂਦੀ ਹੈ ਗਾਜੇਵਾਸ ਨੂੰ। ਤੇ ਆ ਇੱਧਰੋਂ ਚੱਲ ਪਿਆ ਦੇਖੋ, ਆ ਸੜਕ ਦੇ ਉੱਪਰ ਵੀ ਕਾਫੀ ਤੁਸੀਂ ਦੇਖ ਸਕਦੇ ਹੋ ਕੂੜਾ ਕਬਾੜ ਵੀ ਕਾਫੀ ਸਿੱਟਿਆ ਹੁੰਦਾ ਗਾ ਕਈ ਵਾਰੀ। ਆਹ ਕਿਤੇ ਕਿਤੇ ਟੋਏ ਟੱਪੇ ਛੋਟੇ ਮੋਟੇ ਹੈਗੇ ਨੇਗੇ। ਪਹਿਲਾਂ ਆਹ ਸਾਈਡ ਦੇ ਉੱਤੇ ਬਹੁਤ ਰੂੜੀਆਂ ਲੱਗੀਆਂ ਹੁੰਦੀਆਂ ਸੀ, ਪਰ ਹੁਣ ਤਾਂ ਕਾਫੀ ਹੱਦ ਨਾਲੋਂ ਸਾਫ਼ ਹੋ ਗਿਆ ਕੰਮ, ਹੁਣ ਤਾਂ ਕਾਫੀ ਪਹਿਲਾਂ ਨਾਲੋਂ ਠੀਕ ਹੋ ਗਿਆ ਕੰਮ। ਤੇ ਚਲੋ ਫਿਰ ਹੁਣ ਆਪਾਂ ਚੱਲਦੇ ਹਾਂ। ਬੜਾ ਵਧੀਆ ਮੌਸਮ ਹੋਇਆ ਪਿਆ ਹੈਗਾ। ਮੈਂ ਹੁਣ ਗੇੜਾ ਮਾਰ ਕੇ ਆਇਆ ਪਿੰਡ ਦਾ, ਤੁਹਾਨੂੰ ਦਿਖਾਇਆ ਵੀ ਤੀਗਾ। ਬਹੁਤ ਸੋਹਣਾ ਮੀਂਹ ਮੂੰਹ ਵਧੀਆ ਪੈ ਗਿਆ, ਗਰਾਊਂਡ ਦੇ ਵਿੱਚ ਵੀ ਵਧੀਆ ਹਰਿਆਲੀ ਜੀ ਆ ਗਈ ਹੁਣ। ਬਾਕੀ ਬੱਦਲ ਮੈਨੂੰ ਲੱਗਦਾ ਪਿੱਛੇ ਮੀਂਹ ਲੈਣ ਜਾ ਰਹੇ ਨੇ ਹਜੇ, ਉਹ ਪਿੱਛੇ ਜਾ ਰਹੇ ਨੇ ਮੀਂਹ ਲੈਣ ਬੱਦਲ ਹਜੇ। ਉਹ ਮੀਂਹ ਲੈ ਕੇ ਆਉਣਗੇ, ਫੇਰ ਦੁਬਾਰਾ ਪਾਉਣਗੇ। ਨੰਗਲ ਡੈਮ ਜਾ ਰਹੇ ਨੇ ਮੈਨੂੰ ਲੱਗਦਾ ਸ਼ਾਇਦ ਉਹ ਮੀਂਹ ਲੈਣ। ਤੇ ਛੱਤ ਤੇ ਚੜ੍ਹਿਆ ਸੀਗਾ, ਤੁਹਾਨੂੰ ਦਿਖਾਨਾ ਵਿਊ। ਦੇਖੋ ਬੱਦਲ ਕਿਵੇਂ ਜਾ ਰਹੇ ਨੇ ਤੁਰੇ, ਸ਼ਾਇਦ ਇਹ ਮੀਂਹ ਲੈਣ ਜਾ ਰਹੇ ਨੇ ਨੰਗਲ ਡੈਮ ਤੋਂ। ਸਾਹਮਣੇ ਅੱਜ ਹੀ ਸਟੇਡੀਅਮ ਬੱਚਿਆਂ ਦੇ ਖੇਡਣ ਵਾਸਤੇ, ਇਹਦੇ 'ਚ ਵੀ ਪਾਣੀ ਜਿਹਾ ਖੜ ਗਿਆ, ਕੋਈ ਨਹੀਂ ਸੁੱਕ ਜੂਗਾ। ਤੇ ਦੇਖੋ ਇਹ ਆ ਪਿੰਡ ਦਾ ਪੂਰਾ ਵਿਊ। ਸਾਹਮਣੇ ਗੁਰਦੁਆਰਾ ਸਾਹਿਬ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇਗੇ। ਮੇਰੇ ਪਿੰਡ ਵਿੱਚ ਰੱਬ ਵਸਦਾ, ਦੇਖ ਲਓ ਆ ਕੇ ਕਿੰਨਾ ਸੋਹਣਾ ਪਿੰਡ ਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਆ ਇੱਧਰ ਸਾਹਮਣੇ ਜਿਹੜਾ ਸਰਕਾਰੀ ਸਕੂਲ ਆ ਐਲੀਮੈਂਟਰੀ ਛੋਟਾ, ਤੇ ਆ ਇੱਧਰ ਹਾਈ ਸਕੂਲ ਆ, ਵੱਡਾ ਸਕੂਲ ਆ ਪਲੱਸ ਟੂ ਤੱਕ। ਤੇ ਆ ਜਾਓ ਫਿਰ ਹੁਣ ਚੱਲਦੇ ਆਂਗੇ ਨੀਚੇ। ਤੇ ਬਾਕੀ ਕਮੈਂਟ ਜ਼ਰੂਰ ਕਰਕੇ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ, ਕਿੱਥੇ ਕਿੱਥੇ ਮੀਂਹ ਨਹੀਂ ਪਿਆ, ਜ਼ਰੂਰ ਦੱਸਿਓ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਆ। ਤੇ ਚਲੋ ਬਸ ਹੁਣ ਚੱਲਦੇ ਆਂਗੇ ਨੀਚੇ। ਬਾਕੀ ਆ ਮੈਂ ਬੂਟੇ ਲਾਏ ਸੀ, ਹੁਣ ਆਹ ਬੂਟੇ ਲਾਏ ਸੀਗੇ ਤੇ ਇਹਨਾਂ ਦੇ ਵਿੱਚ ਪਾਣੀ ਪੂਣੀ ਵੀ ਹੁਣ ਪੈ ਗਿਆ, ਪਾਉਣ ਦੀ ਲੋੜ ਨਹੀਂ ਪਈ। ਤੇ ਚਲੋ ਠੀਕ ਹੈ ਜੀ, ਫਿਰ ਚੱਲਦੇ ਹਾਂ ਆਪਾਂ, ਕਰਦੇ ਹਾਂ ਕੰਮਕਾਰ ਛੋਟੇ ਮੋਟੇ, ਤੇ ਤੁਸੀਂ ਕਰੋ ਵੀਡੀਓ ਇੰਜੋਏ।